ਵਧਾਂਗੇ। ਮਲੇਰਕੋਟਲਾ ਦੇ ਦਰਜੀ ਤੇ ਨਸ਼ੇ ਦੇ ਕੇਸ ਦਾ ਮਾਮਲਾ ਹੈ, ਤਾਂ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਮਾਮਲੇ ਦੇ ਵਿੱਚ ਹੁਣ ਐਸਆਈਟੀ ਗਠਿਤ ਕਰ ਦਿੱਤੀ ਗਈ ਹੈ। ਜਾਂ 6 ਹਫ਼ਤੇ ਦੇ ਵਿੱਚ ਜਾਂਚ ਰਿਪੋਰਟ ਦਾਖਲ ਕਰਨ ਦੇ ਹੁਕਮ ਵੀ ਨੇ ਔਰ ਪੁਲਿਸ ਨੇ 5 ਕਿਲੋ ਅਫੀਮ ਤਸਕਰੀ ਦਾ ਕੇਸ ਪਾਇਆ ਸੀ। ਇਸ ਪੂਰੇ ਮਾਮਲੇ ਨੂੰ ਲੈ ਕੇ ਹੁਣ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਐਸਆਈਟੀ ਜੋ ਹੈ ਉਹ ਗਠਿਤ ਕਰ ਦਿੱਤੀ ਗਈ ਹੈ। ਸੋ ਹੁਣ 6 ਹਫ਼ਤਿਆਂ ਦੇ ਵਿੱਚ ਜਾਂਚ ਜੋ ਹੈ ਉਹ ਮੁਕੰਮਲ ਕਰਨੀ ਹੋਏਗੀ, 6 ਹਫ਼ਤਿਆਂ ਦੇ ਵਿੱਚ ਜਾਂਚ ਰਿਪੋਰਟ ਜੋ ਹੈ ਉਹ ਸੌਂਪਣੀ ਹੋਏਗੀ। ਤਾਂ malerkotla ਦਾ ਇਹ ਪੂਰਾ ਮਾਮਲਾ, ਜਿੱਥੇ ਕਿ ਇੱਕ ਦਰਜੀ ਤੇ ਨਸ਼ੇ ਦਾ ਕੇਸ ਜੋ ਹੈ ਉਹ ਪਾਇਆ ਗਿਆ ਸੀ ਔਰ ਵੀ ਸਾਹਮਣੇ ਆ ਰਿਹਾ ਕਿ ਇਹ ਝੂਠਾ ਕੇਸ ਪਾਇਆ ਗਿਆ। ਤਾਂ ਹਾਈ ਕੋਰਟ ਦੇ ਹੁਕਮਾਂ ਦੇ ਮੁਤਾਬਕ ਹੁਣ ਮਾਮਲੇ ਦੇ ਵਿੱਚ ਐਸਆਈਟੀ ਜੋ ਹੈ, ਯਾਨੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜੋ ਹੈ ਉਹ ਗਠਿਤ ਕਰ ਦਿੱਤੀ ਗਈ ਹੈ। ਬਕਾਇਦਾ ਡੀਜੀਪੀ ਗੌਰਵ ਯਾਦਵ ਜੋ ਨੇ, ਉਹਨਾਂ ਦੀ ਅਗਵਾਈ ਦੇ ਵਿੱਚ 3 ਮੈਂਬਰੀ ਜੋ ਹੈ ਉਹ ਐਸਆਈਟੀ ਗਠਿਤ ਕੀਤੀ ਗਈ ਹੈ ਔਰ ਅਜਿਹੇ ਦੇ ਵਿੱਚ ਇਸ ਟੀਮ ਦੇ ਵੱਲੋਂ ਪੂਰੀ ਜਾਂਚ ਕੀਤੀ ਜਾਏਗੀ ਕਿ ਕਿਸ ਤਰ੍ਹਾਂ ਦੇ ਨਾਲ ਕੀ ਇਹ ਝੂਠਾ ਕੇਸ ਸੀ ਜਾਂ ਕਿਸ ਤਰ੍ਹਾਂ ਇਹ ਪੂਰਾ ਕੇਸ ਸੀ ਜੋ ਕਿ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇਸ ਦਰਜੀ ਤੇ ਪਾਇਆ ਗਿਆ। ਤੇ ਹੁਣ ਇਸ ਪੂਰੇ ਮਾਮਲੇ ਨੂੰ ਲੈ ਕੇ 6 ਹਫ਼ਤਿਆਂ ਦੇ ਵਿੱਚ ਰਿਪੋਰਟ ਜੋ ਹੈ ਉਹ ਦਾਖਲ ਕਰਨੀ ਹੋਏਗੀ। ਹਾਈ ਕੋਰਟ ਦੇ ਵੱਲੋਂ ਜੋ ਹੈ ਉਹ ਜਵਾਬ ਤਲਬੀ ਕੀਤੀ ਗਈ ਹੈ। 6 ਹਫ਼ਤਿਆਂ ਦੇ ਵਿੱਚ ਐਸਆਈਟੀ ਗਠਿਤ ਕਰ ਦਿੱਤੀ ਗਈ ਹੈ। malerkotla ਦੇ ਦਰਜੀ ਤੇ ਨਸ਼ੇ ਦੇ ਕੇਸ ਦਾ ਇਹ ਪੂਰਾ ਮਾਮਲਾ ਹੈ। ਸਪੈਸ਼ਲ ਇਨਵੈਸਟੀਗੇਸ਼ਨ ਟੀਮ ਇਸ ਨੂੰ ਲੈ ਕੇ ਗਠਿਤ ਹੋ ਚੁੱਕੀ ਹੈ। 3 ਮੈਂਬਰੀ ਇਹ ਕਮੇਟੀ ਜੋ ਹੈ ਹੋਏਗੀ, ਟੀਮ ਹੋਏਗੀ ਔਰ ਇਹ ਵੀ ਦੱਸ ਦਈਏ ਕਿ ਇਸ ਟੀਮ ਦੇ ਵੱਲੋਂ 6 ਹਫ਼ਤਿਆਂ ਦੇ ਵਿੱਚ ਜਾਂਚ ਰਿਪੋਰਟ ਮੁਕੰਮਲ ਕਰਕੇ ਦਾਖਲ ਕਰਨ ਦੇ ਹੁਕਮ ਦਿੱਤੇ ਗਏ ਨੇ। 5 ਕਿਲੋ ਅਫੀਮ ਤਸਕਰੀ ਦਾ ਕੇਸ ਜੋ ਹੈ ਉਹ ਪਾਇਆ ਗਿਆ ਸੀ ਇੱਕ ਦਰਜੀ ਤੇ, ਹਾਲਾਂਕਿ ਉਸ ਦੇ ਵੱਲੋਂ ਇਸ ਨੂੰ ਕਿਹਾ ਗਿਆ ਸੀ ਕਿ ਇਹ ਝੂਠਾ ਕੇਸ ਉਸ ਤੇ ਪਾਇਆ ਗਿਆ ਹੈ। ਪੂਜਾ ਮੇਰੇ ਸਹਿਯੋਗੀ ਹੋਰ ਜਾਣਕਾਰੀ ਨਾਲ ਜੁੜ ਚੁੱਕੇ ਨੇ। ਜੀ ਪੂਜਾ, ਹਾਈ ਕੋਰਟ ਦੇ ਵੱਲੋਂ ਹੁਣ ਮਾਮਲੇ 'ਚ ਐਸਆਈਟੀ ਗਠਿਤ ਕਰ ਦਿੱਤੀ ਗਈ ਹੈ ਤੇ ਹੁਣ ਕੀ ਕੁਝ ਅੱਗੇ ਕਾਰਵਾਈ ਹੈ?
ਬਿਲਕੁਲ, ਦੇਖੋ ਮਨਪ੍ਰੀਤ, ਤੁਹਾਨੂੰ ਯਾਦ ਹੋਵੇਗਾ ਅਸੀਂ ਇਹ ਆਪ ਖਬਰ ਨਸ਼ਰ ਕੀਤੀ ਸੀ ਜਿਸ ਵਿੱਚ ਜਿਹੜਾ malerkotla ਦਾ ਸ਼ਖਸ ਸੀਗਾ, ਟੇਲਰ ਸੀਗਾ ਬਾਬੂ ਖਾਨ, ਜਿਹਦੇ ਉੱਤੇ ਆਰੋਪ ਲੱਗੇ ਸੀ ਕਿ ਉਹਨੇ 5 ਕਿਲੋ ਜਿਹੜੀ ਅਫੀਮ ਹੈ ਉਸਦੀ ਤਸਕਰੀ ਕੀਤੀ ਸੀਗੀ ਤੇ ਉਹ ਜੇਲ੍ਹ ਜਾ ਕੇ ਵੀ ਆਇਆ ਸੀ। ਹਾਲਾਂਕਿ ਬੇਲ ਉਹਨੇ ਅਪਲਾਈ ਕੀਤੀ ਸੀ ਹਾਈ ਕੋਰਟ ਦੇ ਵਿੱਚ ਤੇ ਬਾਅਦ ਦੇ ਵਿੱਚ ਸਾਹਮਣੇ ਆਇਆ ਸੀਗਾ ਡੀਵੀਆਰ ਦੇ ਵਿੱਚ ਕਿ ਉਹਨੂੰ ਜਿਹੜਾ ਹੈ ਫਸਾਇਆ ਗਿਆ ਇਸ ਪੂਰੇ ਮਾਮਲੇ ਦੇ ਵਿੱਚ। ਪੂਰਾ ਮਾਮਲਾ ਉਹਨੇ ਕਿਹਾ ਸੀਗਾ ਕਿ ਜਿਹੜਾ ਸੀਆਈਏ ਸਟਾਫ ਦੀ ਉਹ ਵਰਦੀਆਂ ਸਿਲਦਾ ਸੀਗਾ ਤੇ 2 ਲੱਖ ਰੁਪਏ ਬਕਾਇਆ ਸੀਗਾ ਤੇ ਜਦ ਬਿੱਲ ਮੰਗਿਆ ਗਿਆ ਤੇ ਉਸਨੂੰ 5 ਕਿਲੋ ਅਫੀਮ ਤਸਕਰੀ ਦੇ ਵਿੱਚ ਉਸ ਤੇ ਕੇਸ ਪਾ ਦਿੱਤਾ ਗਿਆ। ਮਾਮਲਾ ਹਾਈ ਕੋਰਟ ਦੇ ਕੋਲ ਪਹੁੰਚਿਆ ਤੇ ਹਾਈ ਕੋਰਟ ਨੇ ਕਿਹਾ ਸੀਗਾ ਕਿ 6 ਹਫ਼ਤਿਆਂ ਦੇ ਵਿੱਚ ਰਿਪੋਰਟ ਇਸ ਦੇ ਵਿੱਚ ਪੇਸ਼ ਕੀਤੀ ਜਾਵੇ। ਹਾਲਾਂਕਿ ਜਦ ਐਸਆਈਟੀ ਇਸ ਮਾਮਲੇ ਦੇ ਵਿੱਚ ਨਹੀਂ ਬਣਾਈ ਸੀਗੀ ਤਦ ਜਿਹੜਾ ਪਟੀਸ਼ਨ ਕਰਤਾ ਹੈ ਉਹਨੇ ਕਿਹਾ ਸੀਗਾ ਕਿ ਇਸ ਮਾਮਲੇ ਦੀ ਜਾਂਚ ਜਾਂ ਤਾਂ ਈਡੀ ਜਾਂ ਸੀਬੀਆਈ ਨੂੰ ਦਿੱਤੀ ਜਾਵੇ, ਕਿਉਂਕਿ ਜਿਸ ਤਰੀਕੇ ਨਾਲ ਉਸ ਤੇ ਆਰੋਪ ਲਗਾਏ ਗਏ ਨੇ। ਹੁਣ ਇਸ ਪੂਰੇ ਮਾਮਲੇ ਦੇ ਵਿੱਚ ਡੀਜੀਪੀ ਗੌਰਵ ਯਾਦਵ ਦੇ ਨਿਰਦੇਸ਼ਾਂ ਤੇ 3 ਮੈਂਬਰੀ ਐਸਆਈਟੀ ਬਣਾ ਦਿੱਤੀ ਗਈ ਹੈ। ਟੀਮ ਦੇ ਮੁਖੀ ਫਰੀਦਕੋਟ ਰੇਂਜ ਦੇ ਆਈਜੀ ਗੁਰਸ਼ਰਨ ਸਿੰਘ ਸੰਧੂ ਨੂੰ ਬਣਾਇਆ ਗਿਆ ਹੈ, ਜਦਕਿ ਮੈਂਬਰ ਜਿਹੜੇ ਪਟਿਆਲਾ ਦੇ ਐਸਪੀ ਆਪਰੇਸ਼ਨ ਸੌਰਵ ਜਿੰਦਲ ਅਤੇ ਬਰਨਾਲਾ ਸਬ ਡਿਵੀਜ਼ਨ ਦੇ ਡੀਐਸਪੀ ਸਤਵੀਰ ਸਿੰਘ ਇਸ ਮਾਮਲੇ ਦੇ ਵਿੱਚ ਜਿਹੜਾ ਹੈ ਉਹ ਸ਼ਾਮਿਲ ਹੋਣਗੇ। ਹਾਲਾਂਕਿ ਹਾਈ ਕੋਰਟ ਇਸ ਮਾਮਲੇ ਦੇ ਵਿੱਚ ਹੁਣ 24 ਜਨਵਰੀ ਨੂੰ ਸੁਣਵਾਈ ਕਰੇਗਾ, ਕਿਉਂਕਿ ਪਿਛਲੀ ਸੁਣਵਾਈ ਦੇ ਵਿੱਚ ਹਾਈ ਕੋਰਟ ਨੇ ਕਿਹਾ ਸੀਗਾ ਕਿ ਐਸਆਈਟੀ ਕੀ ਕੁਝ ਕੰਮ ਕਰ ਰਹੀ ਹੈ, ਕੀ ਰਿਪੋਰਟ ਬਣਾਈ ਹੈ ਤੇ ਇਹ ਜ਼ਰੂਰ ਪੇਸ਼ ਕਰਨ, ਤੇ ਹੁਣ 24 ਜਨਵਰੀ ਨੂੰ ਇਸ ਮਾਮਲੇ ਦੇ ਵਿੱਚ ਰਿਪੋਰਟ ਪੇਸ਼ ਕੀਤੀ ਜਾਏਗੀ। ਲੇਕਿਨ ਆਪਣੇ ਆਪ ਦੇ ਵਿੱਚ ਇਹ ਹੈਰਾਨ ਕਰਨ ਵਾਲਾ ਮਾਮਲਾ ਸੀਗਾ, ਜਿੱਥੇ ਕਿ ਇੱਕ ਡੀਵੀਆਰ ਦੇ ਰਾਹੀਂ ਇਹ ਸਾਹਮਣੇ ਆਇਆ ਸੀਗਾ ਕਿ ਕਿਸ ਤਰੀਕੇ ਨਾਲ ਜਿਹੜਾ ਮੁਅੱਕਲ ਹੈ ਬਾਬੂ ਖਾਨ, ਉਹਦੀ ਦੁਕਾਨ ਤੇ ਜਿਹੜੇ ਪੁਲਿਸ ਵਾਲੇ ਆਉਂਦੇ ਆ ਤੇ ਉਹਨੂੰ ਪ੍ਰਾਈਵੇਟ ਗੱਡੀ ਦੇ ਵਿੱਚ ਲੈ ਕੇ ਚਲੇ ਜਾਂਦੇ ਆ। ਜੀ।
ਬਿਲਕੁਲ, ਹੁਣ ਅੱਗੇ ਕੀ ਕਾਰਵਾਈ ਹੋਏਗੀ, ਜਾਂਚ ਕੀ ਸਾਹਮਣੇ ਆਉਂਦਾ, ਇਹ ਦੇਖਣਾ ਬਾਕੀ ਹੈ। ਪੂਜਾ, ਬੇਹੱਦ ਸ਼ੁਕਰੀਆ। ਸੋ ਪੁਲਿਸ ਨੇ 5 ਕਿਲੋ ਅਫੀਮ ਤਸਕਰੀ ਦਾ ਕੇਸ ਜੋ ਹੈ ਉਹ ਬਾਬੂ ਖਾਨ ਤੇ ਪਾਇਆ ਸੀ ਤੇ ਹੁਣ ਐਸਆਈਟੀ ਗਠਿਤ ਹੋ ਚੁੱਕੀ ਹੈ। ਐਸਆਈਟੀ ਯਾਨੀ 3 ਮੈਂਬਰੀ ਐਸਆਈਟੀ ਕੀ ਕੁਝ ਜਾਂਚ ਪੇਸ਼ ਕਰੇਗੀ, ਇਹ ਦੇਖਣਾ ਲਾਜ਼ਮੀ ਰਹੇਗਾ।